ਹੈਲੋ ਦੋਸਤੋ, ਕਿਵੇਂ ਹੋ ਤੁਸੀਂ? ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Udaan Punjabi ਵਿੱਚ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਉਹਨਾਂ 10 ਆਦਤਾਂ ਬਾਰੇ ਜੋ ਤੁਹਾਨੂੰ ਕਰੋੜਪਤੀ ਬਣਾ ਸਕਦੀਆਂ ਨੇ। ਕੀ ਤੁਸੀਂ ਕਦੇ ਸੋਚਿਆ ਕਿ ਅਮੀਰ ਲੋਕ ਅਮੀਰ ਕਿਵੇਂ ਬਣਦੇ ਨੇ? ਇਹ ਕੋਈ ਜਾਦੂ ਨਹੀਂ, ਸਿਰਫ ਸਹੀ ਆਦਤਾਂ ਦੀ ਗੱਲ ਹੈ। ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਉਹ ਆਦਤਾਂ ਕੀ ਨੇ। ਇਹਨਾਂ ਨੂੰ ਅਪਣਾ ਕੇ ਤੁਸੀਂ ਵੀ ਆਪਣੇ ਸੁਪਨਿਆਂ ਨੂੰ ਹਕੀਕਤ ਵਿੱਚ ਬਦਲ ਸਕਦੇ ਹੋ। ਤਾਂ ਆਓ ਸ਼ੁਰੂ ਕਰੀਏ ਸਫ਼ਰ ਨੂੰ। ਪਹਿਲੀ ਆਦਤ ਤੋਂ ਲੈ ਕੇ 10ਵੀਂ ਤੱਕ ਹਰ ਇੱਕ ਗੱਲ ਸਮਝਾਵਾਂਗੇ। ਇਹ ਆਦਤਾਂ ਸਿਰਫ ਪੈਸੇ ਨਹੀਂ, ਸਫ਼ਲਤਾ ਦਾ ਰਾਹ ਵੀ ਖੋਲ੍ਹਦੀਆਂ ਨੇ। ਤਿਆਰ ਰਹੋ, ਕਿਉਂਕਿ ਅੱਜ ਤੁਹਾਡੀ ਜ਼ਿੰਦਗੀ ਬਦਲਣ ਵਾਲਾ ਦਿਨ ਹੋ ਸਕਦਾ ਹੈ। ਇਹ ਸਿਰਫ ਗੱਲਾਂ ਨੇ, ਅਮਲ ਕਰਨ ਦੀਆਂ ਗੱਲਾਂ ਨੇ। ਚਲੋ ਪਹਿਲੀ ਆਦਤ ਨਾਲ ਸ਼ੁਰੂਆਤ ਕਰਦੇ ਹਾਂ। ਤੁਸੀਂ ਵੀ ਸਾਡੇ ਨਾਲ ਅੰਤ ਤੱਕ ਜੁੜੇ ਰਹੋ। ਆਦਤ ਨੰਬਰ 1, ਸਵੇਰੇ ਜਲਦੀ ਉੱਠਣਾ। ਸਵੇਰੇ ਜਲਦੀ ਉੱਠਣਾ ਇੱਕ ਅਜਿਹੀ ਆਦਤ ਹੈ ਜੋ ਸਫ਼ਲਤਾ ਦਾ ਰਾਹ ਖੋਲ੍ਹਦੀ ਹੈ। ਕਰੋੜਪਤੀ ਲੋਕ ਆਪਣਾ ਦਿਨ ਸੂਰਜ ਚੜ੍ਹਨ ਤੋਂ ਪਹਿਲਾਂ ਸ਼ੁਰੂ ਕਰਦੇ ਨੇ। ਇਹ ਸਮਾਂ ਤੁਹਾਨੂੰ ਸ਼ਾਂਤੀ ਦਿੰਦਾ ਹੈ ਤੇ ਸੋਚਣ ਦਾ ਮੌਕਾ ਮਿਲਦਾ ਹੈ। ਜਦੋਂ ਦੁਨੀਆ ਸੁੱਤੀ ਪਈ ਹੁੰਦੀ ਹੈ, ਤੁਸੀਂ ਆਪਣੇ ਟਾਰਗੇਟ ਲਈ ਕੰਮ ਕਰਦੇ ਹੋ। ਸਵੇਰ ਦਾ ਸਮਾਂ ਤੁਹਾਡੀ ਊਰਜਾ ਨੂੰ ਵਧਾਉਂਦਾ ਹੈ। ਇਸ ਨਾਲ ਤੁਸੀਂ ਆਪਣੇ ਦਿਨ ਦੀ ਯੋਜਨਾ ਬਣਾ ਸਕਦੇ ਹੋ। ਕਰੋੜਪਤੀ ਜਾਣਦੇ ਨੇ ਕਿ ਸਮਾਂ ਸਭ ਤੋਂ ਕੀਮਤੀ ਚੀਜ਼ ਹੈ। ਸਵੇਰੇ ਉੱਠ ਕੇ ਤੁਸੀਂ ਆਪਣੇ ਆਪ ਨੂੰ ਸਮਰਪਿਤ ਕਰ ਸਕਦੇ ਹੋ। ਇਹ ਆਦਤ ਤੁਹਾਡੀ ਜ਼ਿੰਦਗੀ ਵਿੱਚ ਇੱਕ ਰੂਟੀਨ ਲਿਆਉਂਦੀ ਹੈ। ਜਲਦੀ ਉੱਠਣ ਨਾਲ ਤੁਹਾਡਾ ਮਨ ਤਾਜ਼ਾ ਰਹਿੰਦਾ ਹੈ। ਇਸ ਨਾਲ ਤੁਸੀਂ ਦਿਨ ਭਰ ਚੁਸਤ ਤੇ ਫੁਰਤੀਲੇ ਰਹਿੰਦੇ ਹੋ। ਕਰੋੜਪਤੀ ਇਸ ਸਮੇਂ ਨੂੰ ਆਪਣੀ ਸਫ਼ਲਤਾ ਦਾ ਰਾਜ਼ ਮੰਨਦੇ ਨੇ। ਤਾਂ ਅੱਜ ਤੋਂ ਹੀ ਇਸ ਆਦਤ ਨੂੰ ਅਪਣਾਓ। ਸਵੇਰੇ ਦੀ ਸ਼ੁਰੂਆਤ ਤੁਹਾਨੂੰ ਅੱਗੇ ਲੈ ਕੇ ਜਾਵੇਗੀ। ਆਦਤ ਨੰਬਰ 2, ਰੋਜ਼ ਸਿੱਖਣਾ। ਕਰੋੜਪਤੀ ਬਣਨ ਲਈ ਰੋਜ਼ ਕੁਝ ਨਵਾਂ ਸਿੱਖਣਾ ਜ਼ਰੂਰੀ ਹੈ। ਜੋ ਲੋਕ ਸਿੱਖਦੇ ਰਹਿੰਦੇ ਨੇ, ਉਹ ਅੱਗੇ ਵਧਦੇ ਨੇ। ਕਿਤਾਬਾਂ ਪੜ੍ਹਨਾ ਇੱਕ ਵਧੀਆ ਤਰੀਕਾ ਹੈ। ਤੁਸੀਂ ਨਵੀਆਂ ਸਕਿੱਲਾਂ ਸਿੱਖ ਕੇ ਆਪਣੇ ਆਪ ਨੂੰ ਬਿਹਤਰ ਬਣਾ ਸਕਦੇ ਹੋ। ਕਰੋੜਪਤੀ ਜਾਣਦੇ ਨੇ ਕਿ ਗਿਆਨ ਹੀ ਤਾਕਤ ਹੈ। ਹਰ ਦਿਨ ਥੋੜ੍ਹਾ ਸਮਾਂ ਸਿੱਖਣ ਲਈ ਕੱਢੋ। ਇਹ ਤੁਹਾਡੇ ਦਿਮਾਗ ਨੂੰ ਤਿੱਖਾ ਰੱਖਦਾ ਹੈ। ਨਵੀਆਂ ਚੀਜ਼ਾਂ ਸਿੱਖਣ ਨਾਲ ਤੁਹਾਡਾ ਆਤਮ ਵਿਸ਼ਵਾਸ ਵੱਧਦਾ ਹੈ। ਅੱਜ ਦੀ ਦੁਨੀਆ ਵਿੱਚ ਤਕਨੀਕ ਬਹੁਤ ਤੇਜ਼ੀ ਨਾਲ ਬਦਲ ਰਹੀ ਹੈ। ਜੋ ਸਿੱਖਦਾ ਹੈ, ਉਹੀ ਅੱਗੇ ਰਹਿੰਦਾ ਹੈ। ਕਰੋੜਪਤੀ ਆਪਣੇ ਗਿਆਨ ਨੂੰ ਵਧਾਉਣ ਲਈ ਸਮਾਂ ਲਾਉਂਦੇ ਨੇ। ਤੁਸੀਂ ਵੀ ਰੋਜ਼ 10 ਤੋਂ 15 ਮਿੰਟ ਪੜ੍ਹਨ ਲਈ ਰੱਖੋ। ਇਹ ਛੋਟੀ ਆਦਤ ਤੁਹਾਨੂੰ ਵੱਡੀ ਸਫਲਤਾ ਦੇ ਸਕਦੀ ਹੈ। ਅੱਜ ਤੋਂ ਸਿੱਖਣ ਦੀ ਸ਼ੁਰੂਆਤ ਕਰੋ। ਆਦਤ ਨੰਬਰ 3, ਟੀਚੇ ਤੈਅ ਕਰਨਾ। ਕਰੋੜਪਤੀ ਬਣਨ ਲਈ ਸਪਸ਼ਟ ਟੀਚੇ ਬਣਾਉਣੇ ਜ਼ਰੂਰੀ ਨੇ। ਜੇ ਤੁਹਾਨੂੰ ਪਤਾ ਨਹੀਂ ਕਿ ਜਾਣਾ ਕਿੱਥੇ ਹੈ, ਤਾਂ ਰਾਹ ਕਿਵੇਂ ਮਿਲੇਗਾ? ਹਰ ਸਫਲ ਇਨਸਾਨ ਆਪਣੇ ਟੀਚੇ ਲਿਖਦਾ ਹੈ। ਇਹ ਟੀਚੇ ਤੁਹਾਨੂੰ ਇੱਕ ਦਿਸ਼ਾ ਦਿੰਦੇ ਨੇ। ਕਰੋੜਪਤੀ ਛੋਟੇ ਤੇ ਵੱਡੇ ਟੀਚੇ ਬਣਾਉਂਦੇ ਨੇ। ਰੋਜ਼ ਦੇ ਟੀਚੇ ਤੁਹਾਨੂੰ ਅੱਗੇ ਲੈ ਕੇ ਜਾਂਦੇ ਨੇ। ਇਹ ਆਦਤ ਤੁਹਾਨੂੰ ਫੋਕਸ ਰੱਖਣ ਵਿੱਚ ਮਦਦ ਕਰਦੀ ਹੈ। ਟੀਚੇ ਬਣਾਉਣ ਨਾਲ ਤੁਸੀਂ ਆਪਣੀ ਤਰੱਕੀ ਮਾਪ ਸਕਦੇ ਹੋ।
ਕਰੋੜਪਤੀ ਜਾਣਦੇ ਨੇ ਕਿ ਸਫਲਤਾ ਇੱਕ ਯੋਜਨਾ ਮੰਗਦੀ ਹੈ। ਆਪਣੇ ਸੁਪਨਿਆਂ ਨੂੰ ਕਾਗਜ਼ ਤੇ ਉਤਾਰੋ। ਹਰ ਦਿਨ ਉਹਨਾਂ ਟੀਚਿਆਂ ਵੱਲ ਇੱਕ ਕਦਮ ਵਧਾਓ। ਇਹ ਆਦਤ ਤੁਹਾਨੂੰ ਗਲਤੀਆਂ ਤੋਂ ਬਚਾਉਂਦੀ ਹੈ। ਅੱਜ ਹੀ ਆਪਣਾ ਪਹਿਲਾ ਟੀਚਾ ਲਿਖੋ। ਟੀਚੇ ਤੁਹਾਡੀ ਸਫਲਤਾ ਦਾ ਨਕਸ਼ਾ ਨੇ। ਆਦਤ ਨੰਬਰ 4, ਸਿਹਤ ਦਾ ਧਿਆਨ ਰੱਖਣਾ। ਕਰੋੜਪਤੀ ਜਾਣਦੇ ਨੇ ਕਿ ਸਿਹਤ ਬਿਨਾਂ ਕੁਝ ਨਹੀਂ। ਚੰਗੀ ਸਿਹਤ ਤੁਹਾਨੂੰ ਲੰਬੇ ਸਮੇਂ ਤੱਕ ਕੰਮ ਕਰਨ ਦੀ ਤਾਕਤ ਦਿੰਦੀ ਹੈ। ਰੋਜ਼ ਕਸਰਤ ਕਰਨਾ ਇੱਕ ਜ਼ਰੂਰੀ ਆਦਤ ਹੈ। ਸਿਹਤਮੰਦ ਖਾਣਾ ਤੁਹਾਡੇ ਸਰੀਰ ਨੂੰ ਊਰਜਾ ਦਿੰਦਾ ਹੈ। ਕਰੋੜਪਤੀ ਆਪਣੀ ਸਿਹਤ ਨੂੰ ਪਹਿਲ ਦਿੰਦੇ ਨੇ। ਜੇ ਸਰੀਰ ਕਮਜ਼ੋਰ ਹੋਵੇ ਤਾਂ ਮਨ ਵੀ ਕਮਜ਼ੋਰ ਹੁੰਦਾ ਹੈ। ਰੋਜ਼ ਥੋੜਾ ਸਮਾਂ ਆਪਣੇ ਲਈ ਕੱਢੋ। ਪਾਣੀ ਪੀਣਾ ਤੇ ਸਹੀ ਨੀਂਦ ਲੈਣਾ ਵੀ ਜ਼ਰੂਰੀ ਹੈ। ਸਿਹਤਮੰਦ ਰਹਿਣ ਨਾਲ ਤੁਸੀਂ ਫੈਸਲੇ ਬਿਹਤਰ ਲੈ ਸਕਦੇ ਹੋ। ਕਰੋੜਪਤੀ ਆਪਣੇ ਸਰੀਰ ਨੂੰ ਮਸ਼ੀਨ ਵਾਂਗ ਸਮਝਦੇ ਨੇ। ਇਸ ਮਸ਼ੀਨ ਦੀ ਦੇਖਭਾਲ ਤੁਹਾਡੀ ਜ਼ਿੰਮੇਵਾਰੀ ਹੈ। ਅੱਜ ਤੋਂ ਸਿਹਤ ਨੂੰ ਆਪਣੀ ਦੌਲਤ ਸਮਝੋ। ਚੰਗੀ ਸਿਹਤ ਸਫਲਤਾ ਦੀ ਨੀਂਹ ਹੈ। ਇਸ ਆਦਤ ਨੂੰ ਅਪਣਾਓ ਤੇ ਅੱਗੇ ਵਧੋ। ਆਦਤ ਨੰਬਰ 5, ਸਮੇਂ ਦੀ ਕਦਰ। ਸਮਾਂ ਸਭ ਤੋਂ ਵੱਡੀ ਦੌਲਤ ਹੈ, ਇਹ ਕਰੋੜਪਤੀ ਜਾਣਦੇ ਨੇ। ਹਰ ਪਲ ਦੀ ਕੀਮਤ ਸਮਝੋ ਤੇ ਇਸ ਨੂੰ ਵੇਸਟ ਨਾ ਜਾਣ ਦਿਓ। ਕੰਮ ਨੂੰ ਸਮੇਂ ਸਿਰ ਪੂਰਾ ਕਰਨਾ ਸਿੱਖੋ। ਕਰੋੜਪਤੀ ਆਪਣੇ ਸਮੇਂ ਨੂੰ ਯੋਜਨਾ ਨਾਲ ਵਰਤਦੇ ਨੇ। ਬੇਕਾਰ ਦੀਆਂ ਚੀਜ਼ਾਂ ਤੇ ਸਮਾਂ ਨਹੀਂ ਗਵਾਉਂਦੇ। ਰੋਜ਼ ਦੀ ਟੂ do list ਬਣਾਓ। ਇਹ ਤੁਹਾਨੂੰ ਫੋਕਸ ਰੱਖਣ ਵਿੱਚ ਮਦਦ ਕਰਦੀ ਹੈ। ਸਮੇਂ ਦੀ ਸਹੀ ਵਰਤੋਂ ਸਫਲਤਾ ਦੀ ਕੁੰਜੀ ਹੈ। ਕਰੋੜਪਤੀ ਜਾਣਦੇ ਨੇ ਕਿ ਸਮਾਂ ਵਾਪਸ ਨਹੀਂ ਆਉਂਦਾ। ਆਪਣੇ ਦਿਨ ਨੂੰ ਛੋਟੇ ਹਿੱਸਿਆਂ ਵਿੱਚ ਵੰਡੋ। ਹਰ ਕੰਮ ਲਈ ਸਮਾਂ ਤੈਅ ਕਰੋ। ਅੱਜ ਤੋਂ ਸਮੇਂ ਨੂੰ ਆਪਣਾ ਸਾਥੀ ਬਣਾਓ। ਸਮਾਂ ਤੁਹਾਡੀ ਸਫਲਤਾ ਦਾ ਸਭ ਤੋਂ ਵੱਡਾ ਹਥਿਆਰ ਹੈ। ਇਸ ਨੂੰ ਸਹੀ ਵਰਤੋ ਤੇ ਅੱਗੇ ਵਧੋ। ਆਦਤ ਨੰਬਰ 6, ਨੈਟਵਰਕਿੰਗ। ਕਰੋੜਪਤੀ ਜਾਣਦੇ ਨੇ ਕਿ ਸਹੀ ਲੋਕਾਂ ਨਾਲ ਜੁੜਨਾ ਜ਼ਰੂਰੀ ਹੈ। ਚੰਗੇ ਰਿਸ਼ਤੇ ਤੁਹਾਨੂੰ ਨਵੇਂ ਮੌਕੇ ਦਿੰਦੇ ਨੇ। ਆਪਣੇ ਆਲੇ-ਦੁਆਲੇ ਸਕਾਰਾਤਮਕ ਲੋਕ ਰੱਖੋ। ਕਰੋੜਪਤੀ ਆਪਣਾ ਨੈਟਵਰਕ ਮਜ਼ਬੂਤ ਕਰਦੇ ਨੇ। ਹਰ ਇਨਸਾਨ ਤੁਹਾਡੇ ਲਈ ਕੁਝ ਸਿੱਖਣ ਦਾ ਮੌਕਾ ਹੈ। ਸਮਾਗਮਾਂ ਵਿੱਚ ਜਾਓ ਤੇ ਨਵੇਂ ਲੋਕਾਂ ਨੂੰ ਮਿਲੋ। ਇਹ ਆਦਤ ਤੁਹਾਡੇ ਕਰੀਅਰ ਨੂੰ ਅੱਗੇ ਲੈ ਜਾਂਦੀ ਹੈ। ਕਰੋੜਪਤੀ ਟੀਮ ਵਰਕ ਤੇ ਭਰੋਸਾ ਕਰਦੇ ਨੇ। ਇਕੱਲੇ ਨਹੀਂ, ਸਗੋਂ ਸਾਥੀਆਂ ਨਾਲ ਅੱਗੇ ਵਧਦੇ ਨੇ। ਆਪਣੇ ਨੈਟਵਰਕ ਨੂੰ ਸਮੇਂ ਨਾਲ ਵਧਾਓ। ਸਹੀ ਲੋਕ ਤੁਹਾਨੂੰ ਸਹੀ ਰਾਹ ਦਿਖਾਉਂਦੇ ਨੇ। ਅੱਜ ਤੋਂ ਨਵੇਂ ਦੋਸਤ ਬਣਾਉਣ ਦੀ ਸ਼ੁਰੂਆਤ ਕਰੋ। ਨੈਟਵਰਕਿੰਗ ਸਫਲਤਾ ਦਾ ਇੱਕ ਮਹੱਤਵਪੂਰਨ ਹਿੱਸਾ ਹੈ। ਇਸ ਆਦਤ ਨੂੰ ਅਪਣਾਓ ਤੇ ਫਰਕ ਦੇਖੋ। ਆਦਤ ਨੰਬਰ 7, ਖਰਚ ਤੋਂ ਪਹਿਲਾਂ ਬਚਤ। ਕਰੋੜਪਤੀ ਪੈਸੇ ਨੂੰ ਸਹੀ ਤਰੀਕੇ ਨਾਲ ਸੰਭਾਲਦੇ ਨੇ। ਖਰਚ ਕਰਨ ਤੋਂ ਪਹਿਲਾਂ ਬਚਤ ਕਰਨਾ ਸਿੱਖੋ। ਹਰ ਮਹੀਨੇ ਆਪਣੀ ਕਮਾਈ ਦਾ ਇੱਕ ਹਿੱਸਾ ਬਚਾਓ। ਕਰੋੜਪਤੀ ਜਾਣਦੇ ਨੇ ਕਿ ਬਚਤ ਹੀ ਦੌਲਤ ਬਣਾਉਂਦੀ ਹੈ। ਬੇਕਾਰ ਦੇ ਖਰਚਿਆਂ ਤੋਂ ਬਚੋ। ਆਪਣੇ ਪੈਸੇ ਨੂੰ ਨਿਵੇਸ਼ ਕਰਨ ਦੀ ਆਦਤ ਪਾਓ। ਇਹ ਤੁਹਾਡੀ ਦੌਲਤ ਨੂੰ ਵਧਾਉਂਦੀ ਹੈ। ਕਰੋੜਪਤੀ ਆਪਣੇ ਖਰਚੇ ਦੀ ਯੋਜਨਾ ਬਣਾਉਂਦੇ ਨੇ। ਬਜਟ ਬਣਾਓ ਤੇ ਉਸ ਨੂੰ ਫੋਲੋ ਕਰੋ।
ਪੈਸੇ ਦੀ ਕਦਰ ਕਰਨ ਨਾਲ ਤੁਸੀਂ ਅੱਗੇ ਵਧਦੇ ਹੋ। ਛੋਟੀ ਬਚਤ ਵੱਡੀ ਦੌਲਤ ਬਣ ਸਕਦੀ ਹੈ। ਅੱਜ ਤੋਂ ਆਪਣੇ ਪੈਸੇ ਸੰਭਾਲਣੇ ਸ਼ੁਰੂ ਕਰੋ। ਬਚਤ ਤੁਹਾਨੂੰ ਸੁਰੱਖਿਆ ਤੇ ਸਫ਼ਲਤਾ ਦਿੰਦੀ ਹੈ। ਇਸ ਆਦਤ ਨਾਲ ਤੁਸੀਂ ਕਰੋੜਪਤੀ ਬਣ ਸਕਦੇ ਹੋ। ਆਦਤ ਨੰਬਰ 8, ਰਿਸਕ ਲੈਣਾ। ਕਰੋੜਪਤੀ ਬਣਨ ਲਈ ਰਿਸਕ ਲੈਣਾ ਪੈਂਦਾ ਹੈ। ਜੋ ਡਰਦੇ ਨੇ, ਉਹ ਪਿੱਛੇ ਰਹਿ ਜਾਂਦੇ ਨੇ। ਸਹੀ ਸਮੇਂ ਤੇ ਸਹੀ ਰਿਸਕ ਤੁਹਾਨੂੰ ਅੱਗੇ ਲੈ ਜਾਂਦਾ ਹੈ। ਕਰੋੜਪਤੀ ਆਪਣੇ ਕੰਫਰਟ ਜ਼ੋਨ ਤੋਂ ਬਾਹਰ ਨਿਕਲਦੇ ਨੇ। ਰਿਸਕ ਲੈਣ ਤੋਂ ਪਹਿਲਾਂ ਸੋਚ ਵਿਚਾਰ ਕਰੋ, ਪਰ ਬਹੁਤ ਜ਼ਿਆਦਾ ਸੋਚਣ ਨਾਲ ਮੌਕੇ ਗਵਾਚ ਜਾਂਦੇ ਨੇ। ਕਰੋੜਪਤੀ ਜਾਣਦੇ ਨੇ ਕਿ ਰਿਸਕ ਵਿੱਚ ਹੀ ਮੁਨਾਫਾ ਹੈ। ਆਪਣੇ ਡਰ ਨੂੰ ਦੂਰ ਕਰੋ ਤੇ ਅੱਗੇ ਵਧੋ। ਛੋਟੇ ਰਿਸਕ ਨਾਲ ਸ਼ੁਰੂਆਤ ਕਰ ਸਕਦੇ ਹੋ। ਰਿਸਕ ਲੈਣ ਨਾਲ ਤੁਸੀਂ ਨਵੇਂ ਰਾਹ ਖੋਲ੍ਹਦੇ ਹੋ। ਹਰ ਸਫਲ ਇਨਸਾਨ ਨੇ ਕਦੇ ਨਾ ਕਦੇ ਰਿਸਕ ਲਿਆ ਹੈ। ਅੱਜ ਤੋਂ ਡਰ ਨੂੰ ਛੱਡੋ। ਰਿਸਕ ਸਫਲਤਾ ਦਾ ਇੱਕ ਹਿੱਸਾ ਹੈ। ਇਸ ਆਦਤ ਨੂੰ ਅਪਣਾਓ ਤੇ ਵੱਡਾ ਸੋਚੋ, ਪਰ ਸੋਚੋ ਸਮਝ ਕੇ ਹੀ ਫੈਸਲੇ ਲਓ। ਆਦਤ ਨੰਬਰ 9, ਧੀਰਜ ਰੱਖਣਾ। ਕਰੋੜਪਤੀ ਬਣਨ ਲਈ ਧੀਰਜ ਬਹੁਤ ਜ਼ਰੂਰੀ ਹੈ। ਸਫਲਤਾ ਰਾਤੋਂ ਰਾਤ ਨਹੀਂ ਮਿਲਦੀ। ਕਰੋੜਪਤੀ ਜਾਣਦੇ ਨੇ ਕਿ ਚੰਗੀਆਂ ਚੀਜ਼ਾਂ ਲਈ ਸਮਾਂ ਲੱਗਦਾ ਹੈ। ਹਰ ਕੰਮ ਵਿੱਚ ਸਬਰ ਰੱਖੋ। ਜਲਦਬਾਜ਼ੀ ਵਿੱਚ ਗਲਤੀਆਂ ਹੁੰਦੀਆਂ ਨੇ। ਕਰੋੜਪਤੀ ਆਪਣੇ ਟੀਚਿਆਂ ਤੇ ਡਟੇ ਰਹਿੰਦੇ ਨੇ। ਧੀਰਜ ਨਾਲ ਤੁਸੀਂ ਮੁਸ਼ਕਲਾਂ ਨੂੰ ਪਾਰ ਕਰ ਸਕਦੇ ਹੋ। ਇਹ ਆਦਤ ਤੁਹਾਨੂੰ ਮਾਨਸਿਕ ਤਾਕਤ ਦਿੰਦੀ ਹੈ। ਸਮੇਂ ਦਾ ਇੰਤਜ਼ਾਰ ਕਰਨਾ ਸਿੱਖੋ। ਧੀਰਜ ਨਾਲ ਤੁਸੀਂ ਵੱਡੇ ਮੁਕਾਮ ਹਾਸਲ ਕਰ ਸਕਦੇ ਹੋ। ਹਰ ਮੁਸ਼ਕਲ ਤੁਹਾਨੂੰ ਮਜ਼ਬੂਤ ਬਣਾਉਂਦੀ ਹੈ। ਅੱਜ ਤੋਂ ਸਬਰ ਨੂੰ ਆਪਣੀ ਤਾਕਤ ਬਣਾਓ। ਕਰੋੜਪਤੀ ਧੀਰਜ ਨਾਲ ਹੀ ਅੱਗੇ ਵਧੇ ਨੇ। ਇਸ ਆਦਤ ਨਾਲ ਤੁਸੀਂ ਵੀ ਜਿੱਤ ਸਕਦੇ ਹੋ। ਆਦਤ ਨੰਬਰ 10, ਸ਼ੁਕਰਗੁਜ਼ਾਰ ਰਹਿਣਾ। ਕਰੋੜਪਤੀ ਆਪਣੀ ਜ਼ਿੰਦਗੀ ਲਈ ਸ਼ੁਕਰਗੁਜ਼ਾਰ ਰਹਿੰਦੇ ਨੇ। ਜੋ ਤੁਹਾਡੇ ਕੋਲ ਹੈ, ਉਸ ਦੀ ਕਦਰ ਕਰੋ। ਸ਼ੁਕਰਗੁਜ਼ਾਰੀ ਤੁਹਾਨੂੰ ਪੋਜ਼ਿਟਿਵ ਰੱਖਦੀ ਹੈ। ਕਰੋੜਪਤੀ ਜਾਣਦੇ ਨੇ ਕਿ ਖੁਸ਼ੀ ਸਫਲਤਾ ਦਾ ਹਿੱਸਾ ਹੈ। ਹਰ ਦਿਨ ਆਪਣੇ ਲਈ ਸ਼ੁਕਰੀਆ ਕਰੋ। ਇਹ ਆਦਤ ਤੁਹਾਡੇ ਮਨ ਨੂੰ ਸ਼ਾਂਤ ਰੱਖਦੀ ਹੈ। ਜੋ ਮਿਲਿਆ ਹੈ, ਉਸ ਨਾਲ ਸੰਤੁਸ਼ਟ ਰਹੋ। ਕਰੋੜਪਤੀ ਛੋਟੀਆਂ ਜਿੱਤਾਂ ਨੂੰ ਵੀ ਮਨਾਉਂਦੇ ਨੇ। ਸ਼ੁਕਰਗੁਜ਼ਾਰੀ ਨਾਲ ਤੁਸੀਂ ਹੋਰ ਪ੍ਰਾਪਤ ਕਰ ਸਕਦੇ ਹੋ। ਇਹ ਆਦਤ ਤੁਹਾਨੂੰ ਅੰਦਰੋਂ ਅਮੀਰ ਬਣਾਉਂਦੀ ਹੈ। ਜ਼ਿੰਦਗੀ ਦੇ ਹਰ ਪਲ ਦੀ ਕਦਰ ਕਰੋ। ਸ਼ੁਕਰਗੁਜ਼ਾਰ ਰਹਿਣ ਨਾਲ ਤੁਸੀਂ ਸਫਲ ਰਹਿੰਦੇ ਹੋ। ਅੱਜ ਤੋਂ ਸ਼ੁਕਰੀਆ ਕਰਨਾ ਸ਼ੁਰੂ ਕਰੋ। ਇਹ ਤੁਹਾਡੀ ਸਫਲਤਾ ਦਾ ਆਖਰੀ ਕਦਮ ਹੈ। ਤਾਂ ਦੋਸਤੋ, ਇਹ ਸਨ ਉਹ 10 ਆਦਤਾਂ ਜੋ ਤੁਹਾਨੂੰ ਕਰੋੜਪਤੀ ਬਣਾ ਸਕਦੀਆਂ ਨੇ। ਇਹਨਾਂ ਆਦਤਾਂ ਨੂੰ ਅਪਣਾਓ ਤੇ ਆਪਣੀ ਜ਼ਿੰਦਗੀ ਬਦਲੋ। ਸਫਲਤਾ ਕੋਈ ਸੁਪਨਾ ਨਹੀਂ, ਸਿਰਫ ਸਹੀ ਰਾਹ ਦੀ ਗੱਲ ਹੈ। ਅਸੀਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ। ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰੋ। ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। Udaan Punjabi ਚੈਨਲ ਤੁਹਾਡੇ ਲਈ ਹਰ ਵਾਰ ਨਵਾਂ ਤੇ ਪ੍ਰੇਰਨਾਦਾਇਕ ਲੈ ਕੇ ਆਵੇਗਾ। ਤੁਸੀਂ ਵੀ ਇਹਨਾਂ ਆਦਤਾਂ ਨੂੰ ਅੱਜ ਤੋਂ ਸ਼ੁਰੂ ਕਰ ਸਕਦੇ ਹੋ। ਅਸੀਂ ਤੁਹਾਡੀ ਸਫਲਤਾ ਦੀ ਕਾਮਨਾ ਕਰਦੇ ਹਾਂ।